ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Matrimony Instants ਤੇ ਜੀ। ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਫੇਰ। ਇੱਕ ਬੇਨਤੀ ਕਰਾਂਗੇ ਜੀ, ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਉਹਦੇ ਨਾਲ ਸਾਨੂੰ ਹੌਸਲਾ ਮਿਲਦਾ, ਸਾਨੂੰ ਪਤਾ ਲੱਗਦਾ ਕਿ ਹਾਂ ਵੀ ਤੁਹਾਨੂੰ ਸਾਡਾ ਕੰਟੈਂਟ ਚੰਗਾ ਲੱਗ ਰਿਹਾ ਕਿ ਨਹੀਂ, ਤਾਂ ਅਸੀਂ ਹੋਰ ਕੰਟੈਂਟ ਬਣਾਉਣ ਲਈ ਉਤਸ਼ਾਹਿਤ ਹੁੰਦੇ ਹਾਂ। ਸੋ ਅੱਜ ਦੇ ਰਿਸ਼ਤੇ ਪੜ੍ਹਦੇ ਹਾਂ ਜੀ। ਉਸ ਤੋਂ ਪਹਿਲਾਂ ਇੱਕ ਗੱਲ ਹੋਰ ਦੱਸ ਦਈਏ ਤੁਹਾਨੂੰ ਕਿ Instagram ਤੇ ਵੀ ਅਸੀਂ ਪਿਛਲੇ 4 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਜਿਹਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਹੈ। WhatsApp ਤੇ ਨਾਲ ਤੁਸੀਂ ਮੈਸੇਜ ਕਰਕੇ ਆਪਣਾ ਨੰਬਰ ਸਾਨੂੰ ਸੇਵ ਕਰਵਾ ਸਕਦੇ ਹੋ, ਤਾਂ ਜੋ WhatsApp ਤੇ ਜਿਹੜੇ ਸਾਡੇ ਸਟੇਟਸ ਅਸੀਂ ਪਾਉਂਦੇ ਤੁਹਾਨੂੰ ਸ਼ੋਅ ਹੋ ਸਕਣ। ਤੇ Instagram ਜ਼ਰੂਰ ਫੋਲੋ ਕਰ ਲਿਓ। ਰਿਸ਼ਤੇ ਜਿਹੜੇ ਪਰਿਵਾਰਾਂ ਦੇ ਨੰਬਰ ਨੇ ਜੀ ਡਾਇਰੈਕਟ ਤੁਹਾਨੂੰ ਦਿੱਤੇ ਜਾਣਗੇ। ਇਸ ਚੀਜ਼ ਲਈ ਤੁਹਾਨੂੰ ਕੁਛ ਵੀ ਹੈ ਜਿਹੜਾ ਖਰਚ ਨਹੀਂ ਕਰਨਾ ਪਊਗਾ। ਉਹਦੇ ਲਈ ਤੁਹਾਨੂੰ ਬਸ ਇਹ ਵੀਡੀਓ ਸਾਰੀ ਵੇਖਣੀ ਹੈ, ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਉਹਦੇ ਤੋਂ ਵੀ ਪਹਿਲਾਂ ਜਿਹੜਾ ਤੁਹਾਡੀ ਸਕਰੀਨ ਤੇ ਹੁਣ ਇਹ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ, ਕਿਰਪਾ ਕਰਕੇ ਜੀ ਇਹਨੂੰ ਵੀ ਬਹੁਤ ਧਿਆਨ ਨਾਲ ਪੜ੍ਹ ਲੈਣਾ। ਕੁਛ ਕੁ ਡਾਊਟਸ ਹੁੰਦੇ ਕਲੀਅਰ ਕਰਨੇ ਜਿਹੜੇ ਜ਼ਰੂਰੀ ਹੁੰਦੇ ਆ, ਸੋ ਇਹਦੇ ਵਿੱਚ ਉਹ ਕਲੀਅਰ ਕੀਤੇ ਗਏ ਨੇ। ਸੋ ਹੁਣ ਆਉਂਦੇ ਹਾਂ ਜੀ ਆਪਾਂ ਆਪਣੇ ਮੇਨ ਮੋਟਿਵ ਤੇ।
ਪੜ੍ਹਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਪਹਿਲੀ ਪ੍ਰੋਫਾਈਲ ਜੀ। 988 ਨੰਬਰ ਪ੍ਰੋਫਾਈਲ ਹੈ ਜੀ ਇਹ। ਨਾਮ ਹੈਗਾ ਜੀ ਕੌਰ ਕਾ, ਇਹਨਾਂ ਦਾ ਸਰਨੇਮ ਹੈਗਾ ਜੀ ਭੁੱਲਰ, ਜੱਟ ਸਿੱਖ ਨੇ। ਏਰੀਆ ਇਹਨਾਂ ਦਾ ਹੈਗਾ ਜੀ ਬਠਿੰਡਾ ਤੇ ਜੁਆਇੰਟ ਫੈਮਿਲੀ ਹੈ ਜੀ, ਸਾਂਝਾ ਪਰਿਵਾਰ ਹੈ ਇਹ, ਜਿਹੜੇ ਰਹਿੰਦੇ ਨੇ ਇਕੱਠੇ ਰਹਿੰਦੇ ਨੇ। ਤੇ ਡੇਟ ਆਫ ਬਰਥ ਹੈਗੀ ਹੈ ਜੀ ਇਹਨਾਂ ਦੀ 1994। ਕੱਦ ਹੈਗਾ ਜੀ 5 ਫੁੱਟ 6 ਇੰਚ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਹੈ ਜੀ BSc medical, MSc botany, pursuing BEd ਕਰ ਰਹੇ ਨੇ ਤੇ MSc botany ਕੀਤੀ ਹੋਈ ਹੈ, BSc medical ਕੀਤੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਕੋਈ ਡੇਰਾਵਾਦ 'ਚ ਵਿਸ਼ਵਾਸ ਨਹੀਂ ਹੈਗਾ ਜੀ। ਤੇ ਇਹ ਸੀਗੀ ਆਪਣੀ ਪਹਿਲੀ ਪ੍ਰੋਫਾਈਲ ਜੀ, 988 ਨੰਬਰ। ਪ੍ਰੈਫਰੈਂਸ ਇਹਨਾਂ ਨੇ ਕੁਛ ਦੱਸੀ ਨਹੀਂ ਕਿ ਲੜਕਾ ਕਿਹੋ ਜਿਹਾ ਚਾਹੀਦਾ, ਸੋ ਤੁਸੀਂ ਪਰਿਵਾਰ ਨਾਲ ਗੱਲ ਕਰਕੇ ਪੁੱਛ ਸਕਦੇ ਹੋ ਇਹਨਾਂ ਨੂੰ ਕਿਹੋ ਜਿਹਾ ਲੜਕਾ ਚਾਹੀਦਾ। ਤੇ ਪਰਿਵਾਰਾਂ ਦੇ ਨੰਬਰ ਨੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਤੁਹਾਨੂੰ ਦੱਸਾਂਗੇ ਕਿ ਪਰਿਵਾਰ ਨਾਲ ਕਿਵੇਂ ਕੰਟੈਕਟ ਕਰਨਾ ਜੀ। ਹੁਣ ਪੜ੍ਹਦੇ ਹਾਂ ਜੀ ਆਪਾਂ ਅਗਲੀ ਪ੍ਰੋਫਾਈਲ ਹੈ ਜਿਹੜੀ ਆਪਣੀ ਹੈਗੀ ਹੈ ਜੀ 989 ਨੰਬਰ, 989।
ਲੜਕੀ ਦੀ ਪ੍ਰੋਫਾਈਲ ਹੈ ਜੀ ਇਹ ਵੀ, ਨੇਮ ਕੌਰ, ਸਰਨੇਮ ਤੇ ਕਾਸਟ ਇਹਨਾਂ ਦੀ ਹੈਗੀ ਹੈ ਜੀ ਰਾਮਦਾਸੀਆ ਸਿੱਖ, ਜੁਲਾਹੇ ਵੀਵਰਸ। ਇਹ ਤੁਸੀਂ ਸਮਝ ਸਕਦੇ ਹੋ, ਜੋ ਸੰਬੰਧਿਤ ਹੋਣਗੇ ਸਮਝ ਜਾਣਗੇ। ਡੇਟ ਆਫ ਬਰਥ ਹੈਗੀ ਹੈ ਜੀ ਇਹਨਾਂ ਦੀ ਅਗਸਤ 1995। ਹਾਈਟ ਹੈਗੀ ਹੈ ਜੀ ਕੱਦ 5 ਫੁੱਟ 6 ਇੰਚ। ਕੰਪਲੈਕਸ਼ਨ ਫੇਅਰ ਹੈ ਜੀ, ਰੰਗ ਹੈ ਜਿਹੜਾ ਗੋਰਾ ਹੈ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਹੈ ਜੀ MBA HR। Profession ਇਹ ਪ੍ਰਾਈਵੇਟ ਜੋਬ ਕਰ ਰਹੇ ਨੇ। ਪਰਿਵਾਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਨੇ, ਮਾਤਾ ਜੀ ਨੇ। ਪਿਤਾ ਜੀ ਨੇ ਜਿਹੜੇ ਖੇਤੀਬਾੜੀ ਕਰਦੇ ਨੇ, ਮਾਤਾ ਜੀ ਨੇ ਜਿਹੜੇ ਉਹ ਘਰ ਦਾ ਕੰਮਕਾਰ ਵੇਖਦੇ ਨੇ। ਵੱਡੇ ਭੈਣ ਜੀ ਨੇ ਇਹਨਾਂ ਦੇ, ਉਹ ਮੈਰਿਡ ਨੇ ਜੀ। ਬ੍ਰਦਰ ਹੈ ਜਿਹੜਾ ਉਹ ਅਨਮੈਰਿਡ ਹੈ। ਸ਼ਹਿਰ ਇਹਨਾਂ ਦਾ ਰੋਪੜ ਹੈ ਜੀ ਤੇ ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਇਹਨਾਂ ਨੂੰ PR ਹੋਵੇ ਲੜਕਾ ਕੈਨੇਡਾ ਦੇ ਵਿੱਚ, ਗਵਰਨਮੈਂਟ ਜਾਂ ਹੋਵੇ ਗਵਰਨਮੈਂਟ ਜੋਬ ਤੇ ਇੰਡੀਆ ਦੇ ਵਿੱਚ। ਪਰਿਵਾਰ ਹੈ ਜਿਹੜਾ ਵੈਜੀਟੇਰੀਅਨ ਹੋਣਾ ਚਾਹੀਦਾ, ਇਹ ਜ਼ਰੂਰੀ ਹੈ ਜੀ। ਧਾਰਮਿਕ ਬਿਰਤੀ ਵਾਲਾ ਹੋਣਾ ਚਾਹੀਦਾ ਜੀ ਤੇ ਸ਼ਹਿਰ ਹੋਣ ਜੀ ਜਾਂ ਰੋਪੜ, ਮੋਹਾਲੀ, ਲੁਧਿਆਣਾ ਜਾਂ ਪਟਿਆਲਾ, ਇਹ ਸ਼ਹਿਰਾਂ ਨੂੰ ਪਹਿਲ ਹੈ ਜੀ। ਸੋ ਜਿਨ੍ਹਾਂ ਲਈ ਇਹ ਪ੍ਰੋਫਾਈਲ ਸੂਟੇਬਲ ਹੈ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਸਾਡੇ ਤੋਂ ਨੰਬਰ ਲੈ ਕੇ। ਸੋ 990 ਨੰਬਰ ਪ੍ਰੋਫਾਈਲ ਹੈ ਜੀ ਅਗਲੀ। ਇਹ ਲੜਕੇ ਦੀ ਪ੍ਰੋਫਾਈਲ ਹੈ ਜੀ, ਨਾਮ ਸਿੰਘ ਹੈ, ਪਿੰਡ ਇਹਨਾਂ ਦਾ ਹੈਗਾ ਜੀ ਅਰਨੀ ਵਾਲਾ ਸ਼ੇਖ ਜ਼ੁਬਾਨ ਸ਼ੁਬਾਨ, ਫਾਜ਼ਿਲਕਾ ਦੇ ਵਿੱਚ। ਡੇਟ ਆਫ ਬਰਥ ਹੈ ਜਿਹੜੀ 9 ਜੂਨ 1995 ਹੈ। ਪੜ੍ਹਾਈ ਹੈ ਜਿਹੜੀ ਇਹਨਾਂ ਦੀ ਨਾਨ ਮੈਡੀਕਲ ਕੀਤੀ ਹੋਈ ਹੈ, BA। ਤੇ ਭੈਣ ਇਹਨਾਂ ਦੀ ਇੱਕ ਛੋਟੀ ਸਿਸਟਰ ਹੈ, ਉਹ 15 ਸਾਲ ਦੇ ਨੇ। ਗੋਤ ਇਹਨਾਂ ਦਾ ਸੰਧੂ ਹੈ ਜੀ, ਕਾਸਟ ਜੱਟ ਸਿੱਖ ਹੈ, ਕੱਦ 5 ਫੁੱਟ 6 ਇੰਚ ਹੈ ਤੇ ਲੜਕਾ ਜਿਹੜਾ ਸਪੇਨ ਕੰਟਰੀ ਦੇ ਵਿੱਚ ਹੈ ਜਿਹੜਾ PR ਹੈ। ਜ਼ਮੀਨ ਇਹਨਾਂ ਨੇ ਦੱਸੀ ਹੋਈ ਹੈ ਜੀ 27 ਕਿੱਲੇ, 27। ਤੇ ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਸੋਹਣੀ ਸੁਨੱਖੀ ਤੇ ਖਾਨਦਾਨੀ ਪਰਿਵਾਰ ਦੀ ਇਹਨਾਂ ਨੂੰ ਲੜਕੀ ਚਾਹੀਦੀ ਹੈ। ਮਾਤਾ ਜੀ ਨੇ ਜਿਹੜੇ ਇਹਨਾਂ ਦੇ ਉਹ ਹਾਊਸ ਵਾਈਫ ਨੇ, ਘਰ ਦਾ ਕੰਮਕਾਰ ਵੇਖਦੇ ਨੇ। ਪਿਤਾ ਜੀ ਨੇ ਜਿਹੜੇ ਇਹਨਾਂ ਦੇ ਖੇਤੀਬਾੜੀ ਕਰਦੇ ਨੇ। ਸੋ ਇਹ ਸੀਗੀ ਜੀ ਆਪਣੀ ਅੱਜ ਦੀ ਪ੍ਰੋਫਾਈਲ ਹੈ ਜਿਹੜੀ 990 ਨੰਬਰ। ਜਦੋਂ ਵੀ ਤੁਸੀਂ ਸਾਨੂੰ ਕਾਲ ਕਰਨੀ ਹੈ, ਕਿਹੜੇ ਨੰਬਰ 'ਤੇ ਕਰਨੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ, ਵੀਡੀਓ ਦੇ ਐਂਡ ਦੇ ਵਿੱਚ ਵੀ ਦੱਸਾਂਗੇ। ਇਹ ਜਿਹੜੇ ਉੱਪਰ ਨੰਬਰ ਲੱਗੇ ਹੋਏ ਨੇ ਜੀ, ਜਿਵੇਂ ਇਸ ਪੋਸਟ ਦੇ ਉੱਤੇ 990 ਲੱਗਾ ਹੋਇਆ, ਇਹ ਤੁਸੀਂ ਸਾਨੂੰ ਉੱਥੇ ਦੱਸਣਾ ਤੇ ਬਾਕੀ ਡਿਟੇਲ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਦੱਸਾਂਗੇ। ਪਰਿਵਾਰ ਦਾ ਨੰਬਰ ਲੈਣ ਲਈ ਹੈ ਜਿਹੜੀ ਗੱਲ।
ਫਿਲਹਾਲ ਆਪਾਂ ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ। ਲੜਕੀ ਦੀ ਪ੍ਰੋਫਾਈਲ ਹੈ ਜੀ ਇਹ ਵੀ, ਨਾਮ ਕੌਰ ਹੈ ਜੀ, 991 ਨੰਬਰ ਪ੍ਰੋਫਾਈਲ ਹੈ ਜੀ ਇਹ। ਇਹ ਜਿਹੜੇ ਅਸੀਂ ਨੰਬਰ ਲਾਏ ਹੋਏ ਨੇ ਜੀ, ਇਹ ਬਹੁਤ ਮੈਟਰ ਕਰਦੇ ਨੇ, ਸੋ ਤਾਂ ਕਰਕੇ ਇਹਨਾਂ ਦੇ ਰਾਹੀਂ ਹੀ ਤੁਸੀਂ ਸਾਡੇ ਤੋਂ ਜਿਹੜਾ ਨੰਬਰ ਲੈ ਸਕਦੇ ਹੋ। ਨਾਮ ਕੌਰ ਹੈ ਜੀ, ਡੇਟ ਆਫ ਬਰਥ 1989 ਹੈ, ਹਾਈਟ 5 ਫੁੱਟ 7 ਇੰਚ ਹੈ ਜੀ। ਹਾਲ ਦੀ ਘੜੀ ਇਹ ਨਹੀਂ, ਪੱਕੇ ਤੌਰ 'ਤੇ PR ਨੇ ਇਹ ਸਵਿਟਜ਼ਰਲੈਂਡ ਦੇ ਵਿੱਚ, ਸਵਿਟਜ਼ਰਲੈਂਡ ਦੇ ਜ਼ਿਊਰਿਚ ਸ਼ਹਿਰ ਦੇ ਵਿੱਚ, ਜ਼ਿਊਰਿਕ। ਕੰਪਲੈਕਸ਼ਨ ਇਹਨਾਂ ਦਾ ਫੇਅਰ ਹੈ ਜੀ, ਗੋਰਾ ਰੰਗ ਹੈ, ਡਾਈਵੋਰਸ ਹੋਇਆ ਹੋਇਆ ਇਹਨਾਂ ਦਾ ਤੇ ਵੈਜੀਟੇਰੀਅਨ ਨੇ ਜੀ ਇਹ। ਸਟੱਡੀ ਇਹਨਾਂ ਦੀ MA ਕੀਤੀ ਹੈ, BEd ਕੀਤੀ ਹੈ। ਕੰਮਕਾਜ ਹੈ ਜਿਹੜਾ ਇਹਨਾਂ ਦਾ, ਕਿੱਤਾ ਹੈਗਾ ਜੀ, ਪ੍ਰੋਫੈਸ਼ਨ ਮਾਰਕੀਟਿੰਗ ਦਾ ਜੀ ਸਵਿਟਜ਼ਰਲੈਂਡ ਦੇ ਵਿੱਚ। ਕਾਸਟ ਇਹਨਾਂ ਦੀ ਹੈਗੀ ਹੈ ਜੀ ਬ੍ਰਾਹਮਣ। ਸਿਬਲਿੰਗਸ ਇਹਨਾਂ ਦੇ ਹੈਗੇ ਆ ਜੀ, ਇੱਕ ਭਰਾ ਹੈਗਾ ਇਹਨਾਂ ਦਾ। ਪ੍ਰੈਫਰੈਂਸ ਜਿਹੜੀ ਇਹਨਾਂ ਦੀ ਪ੍ਰੈਫਰਡ ਚੁਆਇਸ ਆ, ਲੜਕਾ ਕਿਹੋ ਜਿਹਾ ਚਾਹੀਦਾ ਇਹਨਾਂ ਨੂੰ, ਉਹ ਚਾਹੀਦਾ ਜੀ ਯੂਰਪ ਦੇ ਵਿੱਚ ਵੈਲ ਸੈਟਲ ਹੋਵੇ। ਪ੍ਰੈਫਰਡ ਲੋਕੇਸ਼ਨ ਹੈ ਜਿਹੜੀ ਉਹ ਜਾਂ ਤਾਂ ਸਵਿਟਜ਼ਰਲੈਂਡ ਦੇ ਵਿੱਚ ਹੋਣ ਤੇ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਦੇ ਵਿੱਚ, ਇਟਲੀ, ਜਰਮਨ ਜਾਂ ਜਿੰਨੀਆਂ ਵੀ ਯੂਰਪੀਅਨ ਯੂਨੀਅਨ ਦੇ ਵਿੱਚ ਕੰਟਰੀਆਂ ਨੇ, ਸੋ ਉੱਥੋਂ ਕਿਤੋਂ ਵੀ ਲੜਕਾ ਹੋ ਸਕਦਾ ਜਿਹੜਾ ਇਹਨਾਂ ਨੇ ਮੈਂਸ਼ਨ ਕੀਤਾ। ਤੇ ਜਨਰਲ ਕਾਸਟ ਵਾਲੇ ਹੀ ਜਿਹੜੇ ਨੇ ਸੰਪਰਕ ਕਰਨ, ਦੂਜੇ ਨਾ ਕਰਨ। ਕੁੜਤੇ ਪਜਾਮੇ ਜਾਂ ਕੋਈ ਵੀ ਤੁਸੀਂ ਕੱਪੜੇ ਸਵਾਉਣਾ ਚਾਹੁੰਦੇ ਹੋ, ਅੰਬਾਲਾ ਵਾਲੇ ਨੇ ਜੀ Brothers Collection, tailor and draper specialist ਨੇ। ਕੋਟ ਪੈਂਟ, ਜੈਕਟ, ਕੁੜਤਾ ਪਜਾਮਾ, ਪੈਂਟ ਸ਼ਰਟ ਦੇ ਵਿੱਚ ਕੁੜਤਾ ਪਜਾਮਾ ਪੈਂਟ ਸ਼ਰਟ ਦਾ ਕੱਪੜਾ ਲੈਣੇ ਤਾਂ ਸਿਲਾਈ ਬਿਲਕੁਲ ਤੁਹਾਨੂੰ ਫ੍ਰੀ ਮਿਲੇਗੀ। ਰਕਮ ਹੈ ਜਿਹੜੀ 100% ਨਕਦ ਹੁੰਦੀ ਹੈ ਇਹਨਾਂ ਦੀ। ਇਹ ਸਕੀਮ 1 ਅਕਤੂਬਰ ਤੋਂ 15 ਨਵੰਬਰ ਤੱਕ ਲਾਗੂ ਹੈ ਜੀ। ਨੇੜੇ ਗੁਰਦੁਆਰਾ ਪੰਚਾਇਤੀ, ਘਾਸ ਮੰਡੀ, ਕੜਾਹ ਵਾਲਾ ਚੌਂਕ, ਪਟਿਆਲਾ। ਸੋ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਉੱਪਰ ਦਿੱਤੇ ਹੋਏ ਨੇ ਜੀ। ਨੈਕਸਟ ਪ੍ਰੋਫਾਈਲ ਹੈ ਜੀ ਹਮਾਰੀ 992। ਹਿੰਦੀ ਮੇਂ ਹਮ ਇਸ ਲਈ ਅਸੀਂ ਪੜ੍ਹ ਰਹੇ ਹਾਂ ਜੀ ਕਿਉਂਕਿ ਇਹ ਰਾਜਸਥਾਨ ਤੋਂ ਹੈ ਪ੍ਰੋਫਾਈਲ ਤੇ ਹਿੰਦੂ ਪਰਿਵਾਰ ਨਾਲ ਸੰਬੰਧਿਤ ਹੈ। ਸੋ ਨੇਮ ਹੈ ਜੀ ਇਨਕਾ ਸ਼ੀਨੂ ਮਹੇਸ਼ਵਰੀ, ਸਰਨੇਮ ਲਖੋਤੀਆ। प्रोनाउंस हो सकता है हम गलत कर रहे हों, सो इसलिए हम माफ़ी चाहते हैं। कास्ट है इनकी माहेश्वरी, डेट ऑफ बर्थ है इनकी 13/10/1992। हाइट इनकी है जी 5 फुट 3 इंच, कंप्लेक्शन फेयर है। क्वालिफिकेशन है जो इनकी BSc है और MSc करी हुई है। बाय प्रोफेशन ये बैंकर हैं, assistant manager in government undertaking RRB।
फैमिली में इनके पेरेंट्स हैं और दो ब्रदर हैं। शहर है जो इनका, जो रिहाइश रहते हैं, ये VPO है इनका नौरंग देसर, हनुमानगढ़ में पड़ता है। ये पंजाब के अबोहर के साथ में भी, अगर हम गलत नहीं है तो ये हनुमानगढ़ है जो राजस्थान का ज़िला लगता है। और इनकी प्रेफरेंस जो है वो महेश्वरी कास्ट हो लड़की वालों की, और गवर्नमेंट एम्प्लॉई होने चाहिए वो, चाहे वो राजस्थान से हों और चाहे वो पंजाब स्टेट से संबंध रखते हों, मतलब पंजाब स्टेट, पंजाब गवर्नमेंट में जॉब करते हों। बट इनको जो लड़के की फैमिली चाहिए, लड़का चाहिए जो सरकारी जॉब वाला ही चाहिए। परिवार का संपर्क आपने कैसे लेना है उसके लिए वीडियो के अंत तक बने रहें। नेक्स्ट वीडियो है जी अपनी 993 ਨੰਬਰ, ਲੜਕੇ ਦੀ ਪ੍ਰੋਫਾਈਲ ਹੈ ਜੀ ਇਹ। ਡੇਟ ਆਫ ਬਰਥ ਹੈਗੀ ਹੈ ਜੀ 1995। ਕੁਆਲੀਫਿਕੇਸ਼ਨ ਹੈਗੀ ਹੈ ਜੀ ਗ੍ਰੈਜੂਏਸ਼ਨ ਕੀਤੀ ਹੈ ਜੀ, ਪਲੱਸ ਇਹਨਾਂ ਨੇ ਕੈਨੇਡਾ ਦੇ ਵਿੱਚ ਕੋਈ ਪੜ੍ਹਾਈ ਕੀਤੀ ਹੈ, ਉਹਦੀ ਡਿਗਰੀ ਇਹਨਾਂ ਕੋਲੇ। ਹਾਈਟ ਹੈ ਜਿਹੜੀ ਇਹਨਾਂ ਦੀ 5 ਫੁੱਟ 8 ਇੰਚ ਹੈ ਜੀ। ਕਾਸਟ ਇਹਨਾਂ ਦੀ ਹੈਗੀ ਹੈ ਜੀ SC Valmiki ਨੇ ਜੀ ਇਹ। ਸੰਗਰੂਰ ਇੰਡੀਆ ਜਿਹੜਾ ਬੈਕ ਹੋਮ ਹੈ ਇਹਨਾਂ ਦਾ ਹੈਗਾ ਜੀ ਸੰਗਰੂਰ ਤੋਂ। ਹੁਣ ਇਹ ਵੈਲ ਸੈਟਲ ਨੇ ਕੈਨੇਡਾ ਦੇ ਵਿੱਚ, ਚੰਗੀ ਜੌਬ ਹੈ ਤੇ ਚੰਗੀ ਕਮਾਈ ਕਰ ਰਹੇ ਨੇ। ਅਪਰ ਮਿਡਲ ਕਲਾਸ ਫੈਮਿਲੀ ਇਹਨਾਂ ਦੀ ਹੈਗੀ ਹੈ ਜੀ। ਇਕਨੋਮਿਕਲ ਪੱਧਰ ਤੇ, ਇਕਨੋਮਿਕਲ ਫੀਲਡ ਦੀ ਜੇ ਗੱਲ ਕਰੀਏ ਤਾਂ ਪੇਰੈਂਟਸ ਨੇ ਜਿਹੜੇ ਇਹਨਾਂ ਦੇ ਦੋਨੋਂ ਗਵਰਨਮੈਂਟ EMPLOYEE ਨੇ, ਚੰਗੇ ਅਹੁਦਿਆਂ 'ਤੇ ਨੇ। ਸਿਬਲਿੰਗਸ ਨੇ ਜਿਹੜੇ ਇਹਨਾਂ ਦੀ ਇੱਕ ਸਿਸਟਰ ਨੇ, ਉਹ ਜੋ ਕਿ ਡਾਕਟਰ ਨੇ। ਇਹਨਾਂ ਨੂੰ ਚੰਗੀ ਮਤਲਬ ਕਿ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਜੋ ਕਿ ਚੰਗੀ ਪੜ੍ਹੀ ਲਿਖੀ ਵੀ ਹੋਵੇ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਜਾਂ ਉਹਨਾਂ ਦੇ ਨਰਸਿੰਗ ਕੀਤੀ ਹੋਵੇ, ਡੈਂਟਲ ਕੀਤਾ ਹੋਵੇ, ਡੈਂਟਲ ਦੀ ਕੋਈ ਡਿਗਰੀ ਹੋਵੇ ਤੇ ਜਾਂ IT background ਤੋਂ ਹੋਣ। ਹੋਰ ਨੋ ਅਦਰ ਡਿਮਾਂਡਸ ਇਹਨਾਂ ਲਈ ਲਿਖਿਆ ਹੈ ਕਿ ਹੋਰ ਕੋਈ ਡਿਮਾਂਡ ਨਹੀਂ ਹੈਗੀ। ਭਾਵ ਇਹਨਾਂ ਦੀ ਜਿਹੜੀ ਮੇਨ ਡਿਮਾਂਡ ਹੈਗੀ ਹੈ ਜੀ ਉਹ ਲੜਕੀ ਸੁੰਦਰ ਹੋਵੇ ਤੇ ਚੰਗੀ ਪੜ੍ਹੀ ਲਿਖੀ ਹੋਵੇ ਤੇ ਨਰਸਿੰਗ, ਡੈਂਟਲ ਜਾਂ IT background ਤੋਂ ਹੋਣ, ਇਹ ਇਹਨਾਂ ਦੀ ਮੰਗ ਹੈ ਜੀ। ਸੋ ਅਗਲੀ ਪ੍ਰੋਫਾਈਲ ਹੈ ਜੀ ਆਪਣੀ ਅੱਜ ਦੀ ਅਖੀਰਲੀ ਪ੍ਰੋਫਾਈਲ ਹੈ, ਇਹ ਵੀ ਲੜਕੀ ਦੀ ਪ੍ਰੋਫਾਈਲ ਹੈ ਜੀ। 994 ਨੰਬਰ ਪ੍ਰੋਫਾਈਲ ਹੈ, ਹਰਜੀਤ ਕੌਰ ਗਿੱਲ।
ਨਾਮ ਹੈ ਜੀ ਇਹਨਾਂ ਦਾ। ਡੇਟ ਆਫ ਬਰਥ ਹੈਗੀ ਹੈ ਜੀ 12/4/1992। BA ਕੀਤੀ ਹੋਈ ਹੈ ਇਹਨਾਂ ਨੇ, MA ਵੀ ਕੀਤੀ ਹੋਈ ਹੈ, BEd ਕੀਤੀ ਹੋਈ ਹੈ, NTT ਕੀਤੀ ਹੈ, ETT ਕੀਤੀ ਹੈ ਤੇ PSTET ਵੀ ਇਹਨਾਂ ਦਾ ਕਲੀਅਰ ਹੈ। ਸੋ ਕਹਿਣ ਤੋਂ ਭਾਵ ਕਿ ਬਹੁਤ ਚੰਗੀ ਪੜ੍ਹਾਈ ਕੀਤੀ ਹੋਈ ਹੈ ਇਹਨਾਂ ਨੇ। ਫਾਦਰ ਨੇ ਜਿਹੜੇ ਇਹਨਾਂ ਦੇ ਗਵਰਨਮੈਂਟ ਜੋਬ 'ਤੇ ਨੇ, ਮਦਰ ਨੇ ਜਿਹੜੇ ਉਹ ਹਾਊਸ ਵਾਈਫ ਨੇ, ਘਰ ਦਾ ਕੰਮਕਾਰ ਵੇਖਦੇ ਨੇ। ਬ੍ਰਦਰ ਇਹਨਾਂ ਦੇ ਮੈਰਿਡ ਨੇ ਤੇ ਭਰਾ ਵਿਆਹਿਆ ਹੋਇਆ ਤੇ ਭੈਣ ਵਿਆਹੁਣ ਵਾਲੀ ਹੈ ਜੀ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਗਵਰਨਮੈਂਟ ਜੋਬ 'ਤੇ ਹੋਵੇ ਲੜਕਾ। ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਜੀ। ਸੋ ਇਹ ਆਪਣੀ ਸੀਗੀਆਂ ਜੀ ਅੱਜ ਦੀਆਂ ਪ੍ਰੋਫਾਈਲਸ ਜਿਹੜੀਆਂ ਸਾਰੀਆਂ। ਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੁਸੀਂ। ਤੇ ਨਾਲ ਹੀ ਤੁਹਾਨੂੰ ਦੱਸ ਦਈਏ, ਹੁਣ ਤੁਹਾਡੀ ਸਕਰੀਨ ਦੇ ਉੱਤੇ ਇੱਕ ਸਕਰੀਨਸ਼ਾਟ ਆਊਗਾ ਜੀ। ਇਹ ਸਾਡਾ Instagram account ਹੈ ਜੀ, 4 ਸਾਲਾਂ ਤੋਂ ਅਸੀਂ ਇੱਥੇ ਕੰਮ ਕਰ ਰਹੇ ਹਾਂ। ਸੋ ਇਹ ਵੀ ਤੁਸੀਂ ਫੋਲੋ ਕਰ ਸਕਦੇ ਹੋ, ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ 'ਚ ਹੈਗਾ।
ਹੁਣ ਗੱਲ ਕਰਦੇ ਹਾਂ ਜੀ, ਇਹ ਜੋ ਰਿਸ਼ਤੇ ਆਪਾਂ ਪੜ੍ਹੇ ਆ, ਇਹਨਾਂ ਦੇ ਪਰਿਵਾਰਾਂ ਨਾਲ ਤੁਸੀਂ ਸੰਪਰਕ ਕਿਵੇਂ ਕਰਨਾ। ਤੁਹਾਨੂੰ ਜੋ ਵੀ ਇਹਨਾਂ ਦੇ ਵਿੱਚੋਂ ਰਿਸ਼ਤਾ ਪਸੰਦ ਆਉਂਦਾ, ਹਰੇਕ ਪ੍ਰੋਫਾਈਲ ਦੇ ਉੱਤੇ ਇੱਕ ਨੰਬਰ ਲੱਗਾ ਹੋਇਆ। ਉਹ ਨੰਬਰ ਹੈ ਜਿਹੜਾ ਤੁਸੀਂ ਜਾਂ ਸਾਨੂੰ WhatsApp ਜਿਹੜਾ ਸਾਡਾ ਨੰਬਰ ਹੈ ਸਕਰੀਨ ਦੇ ਉੱਤੇ 9041729903, ਇਹਦੇ ਉੱਤੇ ਉਹ ਨੰਬਰ ਭੇਜਣਾ ਹੈ ਤੇ ਅਸੀਂ ਉਸ ਜਿਹੜਾ ਤੁਹਾਨੂੰ ਰਿਸ਼ਤੇ ਦਾ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਟੈਕਟ ਭੇਜ ਦੇਵਾਂਗੇ। ਜਾਂ ਤੁਸੀਂ ਉਹ ਨੰਬਰ ਦੱਸਣਾ ਜਾਂ ਸਾਨੂੰ ਤੁਸੀਂ ਉਹਦਾ ਸਕਰੀਨਸ਼ਾਟ ਭੇਜਣਾ ਆ ਤੇ ਅਸੀਂ ਉਹਦਾ ਜਿਹੜਾ ਪਰਿਵਾਰ ਦਾ ਨੰਬਰ ਤੁਹਾਨੂੰ ਨਾਲ ਦੀ ਨਾਲ ਭੇਜ ਦੇਵਾਂਗੇ। ਤੇ ਇੱਥੇ ਦੱਸ ਦਈਏ, ਇਹ ਜਿਹੜਾ ਅਸੀਂ ਨੰਬਰ ਦਿੰਦੇ ਹਾਂ, ਇਹ ਨੰਬਰ ਦੇਣ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ, ਇਸ ਲਈ ਤੁਹਾਨੂੰ ਕੁਛ ਵੀ ਖਰਚ ਨਹੀਂ ਕਰਨਾ ਪਏਗਾ।
ਨਾਲ ਹੀ ਇੱਕ ਗੱਲ ਹੋਰ ਦੱਸ ਦਈਏ ਜੀ ਤੁਹਾਨੂੰ ਕਿ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਨਹੀਂ ਆਉਂਦਾ ਪਰ ਤੁਸੀਂ ਰਿਸ਼ਤਾ ਵੇਖ ਰਹੇ ਹੋ, ਤਾਂ ਜਿਹੜਾ WhatsApp number ਦਿੱਤਾ ਹੋਇਆ ਜੀ, ਇਹਦੇ 'ਤੇ ਸਾਨੂੰ ਹੈਲੋ ਲਿਖ ਕੇ ਭੇਜੋ। ਅਸੀਂ ਤੁਹਾਡਾ ਨੰਬਰ ਸੇਵ ਕਰਾਂਗੇ ਜੀ ਤੇ ਫਿਰ ਜੋ ਵੀ ਰਿਸ਼ਤੇ ਅਸੀਂ ਇਹਦੇ Facebook 'ਤੇ, YouTube 'ਤੇ, Instagram ਦੇ ਨਾਲ ਨਾਲ WhatsApp 'ਤੇ ਵੀ ਹੁਣ ਪਾਉਂਦੇ ਹਾਂ, ਤੇ ਉੱਥੇ ਤੁਸੀਂ ਸਟੇਟਸ ਦੇ ਵਿੱਚ ਰਿਸ਼ਤੇ ਵੇਖ ਸਕੋ।
ਜੇ ਤੁਸੀਂ ਵੀ ਆਪਣੇ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਵੇਖ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਜੀ ਤੁਸੀਂ ਸਾਨੂੰ ਸਾਡਾ ਨੰਬਰ ਹੈ ਜਿਹੜਾ ਦੱਸਿਆ ਪਹਿਲਾਂ ਵੀ 9041729903, ਇਹਦੇ 'ਤੇ ਮੈਸੇਜ ਕਰ ਸਕਦੇ ਹੋ ਜੀ। ਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਤੇ Instagram ਹੈ ਜਿਹੜਾ ਸਾਡਾ Matrimony Instants ਨਾਮ ਤੋਂ ਹੀ ਅਸੀਂ ਪਿਛਲੇ 4 ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ Instagram 'ਤੇ। ਉੱਥੇ ਵੀ ਤੁਸੀਂ ਆਪਣੇ ਲਈ ਰਿਸ਼ਤਾ ਵੇਖ ਸਕਦੇ ਹੋ। 900 ਤੋਂ ਵੱਧ ਪ੍ਰੋਫਾਈਲਸ ਅਸੀਂ ਉੱਥੇ ਵੀ ਪੋਸਟ ਕਰ ਚੁੱਕੇ ਹਾਂ ਤੇ Instagram ਦਾ ਜਿਹੜਾ ਲਿੰਕ ਹੈ ਅਸੀਂ ਜੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।